ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ, ਠੀਕ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਦੁਪੱਟੇ ਦਿਖਾਵਾਂਗੇ। pure ਕਾਟਨ ਸਟੱਫ ਹੋਏਗਾ ਦੁਪੱਟਿਆਂ ਦਾ, ਮੰਚਲੀ ਬ੍ਰਾਂਡ ਦੇ ਦੁਪੱਟੇ ਹੋਣਗੇ ਬਹੁਤ ਪਿਆਰੇ। ਸਭ ਤੋਂ ਪਹਿਲੇ ਇਸ ਤਰ੍ਹਾਂ ਦੀ ਤੁਹਾਨੂੰ ਇਹ ਸ਼ੇਡ ਮਿਲੇਗੀ, ਥੋੜੀ ਸਕਾਈ ਟਾਈਪ ਸ਼ੇਡ ਆ, ਬਹੁਤ ਪਿਆਰੀ। ਉੱਪਰ ਆਏਗਾ ਲੀਵਸ ਦਾ ਪ੍ਰਿੰਟ, ਠੀਕ ਹੈ। ਲੀਵਸ ਦੀ ਪ੍ਰਿੰਟਿੰਗ ਆਏਗੀ, ਛੋਟੇ ਵੱਡੇ ਲੀਵਸ ਆਉਣਗੇ, ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ। ਸਕਾਈ ਦੇ ਨਾਲ ਤੁਹਾਨੂੰ ਰਾਣੀ ਸ਼ੇਡ, ਮਜੰਟਾ ਰਾਣੀ ਸ਼ੇਡ ਦਾ ਕੰਟਰਾਸਟ ਮਿਲੇਗਾ, ਠੀਕ ਹੈ ਜੀ। ਦੁਪੱਟੇ ਦੀ ਵੀਡੀਓ ਜਿਹੜੀ ਹੈ ਥੋੜੀ ਲੰਮੀ ਆਏਗੀ ਅੱਜ, ਇਸ ਕਰਕੇ ਤੁਸੀਂ ਸਾਰੀ ਵੀਡੀਓ ਨੂੰ ਜ਼ਰੂਰ ਦੇਖਣਾ ਹੈ। ਜਿਹੜਾ ਵੀ ਦੁਪੱਟਾ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਪਿਕ ਸੈਂਡ ਕਰ ਦੇਣੀ ਹੈ, ਠੀਕ ਹੈ ਜੀ। ਅਗਲੇ ਦੇਖੋ, ਬਹੁਤ ਪਿਆਰਾ ਦੁਪੱਟਾ ਅਗਲਾ ਵੀ। ਇਹਦੇ ਨਾਲ ਤੁਹਾਨੂੰ ਗ੍ਰੀਨ ਦੇ ਨਾਲ ਬਲੂ ਆਏਗਾ ਪ੍ਰਿੰਟ। ਪ੍ਰਿੰਟਿੰਗ ਤੁਸੀਂ ਚੈੱਕ ਕਰਦੇ ਜਾਓ, ਬਹੁਤ ਪਿਆਰੀ ਪ੍ਰਿੰਟਿੰਗ ਆਏਗੀ। pure ਕਾਟਨ ਦਾ ਤੁਹਾਨੂੰ ਫੁੱਲ ਸਾਈਜ਼ ਦੁਪੱਟਾ ਮਿਲੇਗਾ, ਠੀਕ ਹੈ। ਬਹੁਤ ਪਿਆਰੀ ਜੀ ਸ਼ੇਡ ਆ। ਅਗਲੀ ਵੀ ਥੋੜੀ ਗ੍ਰੇ ਟਾਈਪ ਸ਼ੇਡ ਆ ਤੇ ਇਸ ਦੀ ਪ੍ਰਿੰਟਿੰਗ ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ। ਕਲਰ ਚੈੱਕ ਕਰਦੇ ਜਾਣਾ, ਇਹ ਛੋਟੀ ਛੋਟੀ ਪ੍ਰਿੰਟਿੰਗ ਆਏਗੀ, ਬਹੁਤ ਪਿਆਰੀ ਲਾਈਨਸ ਵੀ ਆਉਣਗੀਆਂ, ਪ੍ਰਿੰਟਿੰਗ ਵੀ ਆਏਗੀ ਤੇ ਨਾਲ ਇਸ ਦੇ ਜਿਹੜੀ ਆ ਉਹ ਲਾਈਨਸ ਵਾਲੀ ਆਏਗੀ ਬਾਰਡਰ ਲਾਈਨ, ਠੀਕ ਹੈ। ਬਹੁਤ ਸੋਹਣੇ ਕਲਰ ਤੇ ਜਿਹੜਾ ਵੀ ਤੁਹਾਨੂੰ ਇਸ ਦੇ ਵਿੱਚੋਂ ਕਲਰ ਪਸੰਦ ਆਉਂਦਾ ਹੈ, ਤੁਸੀਂ ਪਿਕ ਸੈਂਡ ਕਰ ਸਕਦੇ ਆ। seven eight one four three five two eight two two ਸਾਡਾ ਨੰਬਰ ਹੈ। ਅੱਗੇ ਥੋੜਾ ਜਿਹਾ ਬਲੂਇਸ਼ ਗ੍ਰੇ ਟਾਈਪ ਆਏਗੀ ਪ੍ਰਿੰਟਿੰਗ, ਉਹਦੇ ਉੱਪਰ ਵੀ ਪਿੰਕ ਗਾਜਰੀ ਸ਼ੇਡ ਦੀ ਪ੍ਰਿੰਟਿੰਗ ਆਈ ਹੈ, ਬਾਰਡਰ ਲਾਈਨ ਬਹੁਤ ਸੋਹਣੀ ਆਏਗੀ, ਚੈੱਕ ਕਰਦੇ ਜਾਣਾ, ਠੀਕ ਹੈ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ ਇਹ ਵੀ। ਸ਼ੇਡਸ ਜਿਹੜੀਆਂ ਨੇ ਤਕਰੀਬਨ ਹਰ ਇੱਕ ਸ਼ੇਡ ਆ, ਠੀਕ ਹੈ। ਇੱਕ ਕਲਰ ਦੇ ਵਿੱਚ ਹੀ ਕਾਫੀ ਸ਼ੇਡਸ ਮਿਲ ਜਾਣਗੀਆਂ ਅੱਜ ਦੀ ਵੀਡੀਓ ਦੇ ਵਿੱਚ। ਅਗਲਾ ਆਏਗਾ ਫਿਰ ਤੋਂ ਪਿੰਕ ਗਾਜਰੀ ਸ਼ੇਡ, ਪਿੰਕ ਗਾਜਰੀ ਸ਼ੇਡ ਆ, ਬਹੁਤ ਸੋਹਣੀ ਬਾਰਡਰ ਲਾਈਨ ਵਾਈਟ ਤੇ ਪਿੰਕ ਗਾਜਰੀ ਸ਼ੇਡ ਦੀ ਆਏਗੀ, ਜਿਓਮੈਟ੍ਰੀਕਲ ਡਿਜ਼ਾਈਨ ਹੋਇਆ ਹੈ ਤੇ ਇਹ ਤੁਹਾਨੂੰ ਬਾਰਡਰ ਲਾਈਨ ਮਿਲੇਗੀ। ਚੈੱਕ ਕਰਦੇ ਜਾਣਾ, ਬਹੁਤ ਸੋਹਣਾ ਵਰਕ ਆਏਗਾ ਜੀ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਵਰਕ। ਅਗਲਾ ਰੰਗ ਦੇਖੋ ਤੁਸੀਂ ਕਿੰਨਾ ਪਿਆਰਾ ਤੇ ਪ੍ਰਿੰਟਿੰਗ ਵੀ ਬਹੁਤ ਸੋਹਣੀ, ਠੀਕ ਹੈ। ਪ੍ਰਿੰਟਿੰਗ ਚੈੱਕ ਕਰੋ ਅਗਲੀ, ਦੇਖੋ ਪਰਪਲ ਡਾਰਕ ਜਾਮਨੀ ਰੰਗ ਦੇ ਨਾਲ ਤੁਹਾਨੂੰ ਗ੍ਰੀਨ ਮਹਿੰਦੀ ਸ਼ੇਡ ਆਏਗੀ, ਨਾਲ ਬਲੈਕ ਕਲਰ ਦਾ ਵਾਈਟ ਕਲਰ ਦਾ ਕੰਟਰਾਸਟ ਆਏਗਾ। ਪ੍ਰਿੰਟਿੰਗ ਚੈੱਕ ਕਰ ਸਕਦੇ ਆ ਤੁਸੀਂ, ਬਹੁਤ ਸੋਹਣੀ ਪ੍ਰਿੰਟਿੰਗ, ਠੀਕ ਹੈ। ਤੇ ਅੱਗੇ ਆ ਗਿਆ ਬਲੈਕ ਕਲਰ, ਠੀਕ ਹੈ ਜੀ। ਬਲੈਕ ਕਲਰ ਦੇਖੋ, ਬਲੈਕ ਦੇ ਵਿੱਚ ਬਾਕਸਿਸ ਵਾਲਾ ਡਿਜ਼ਾਈਨ ਮਿਲੇਗਾ ਤੇ ਬਲੈਕ ਦੇ ਵਿੱਚ ਕਾਫੀ ਡਿਜ਼ਾਈਨ ਨੇ। ਤੁਸੀਂ ਸਾਡੀ ਕੱਲ ਵਾਲੀ ਵੀਡੀਓ ਜਿਹੜੀ ਅਸੀਂ ਲਾਈਵ ਤੇ ਆਏ ਆ ਰਾਤ ਨੂੰ ਨੌ ਵਜੇ, ਉਹਦੇ ਵਿੱਚ ਇਹਨਾਂ ਦੇ ਹੋਰ ਵੀ ਡਿਜ਼ਾਈਨ ਕਲਰ ਦੇਖ ਸਕਦੇ ਆ, ਠੀਕ ਹੈ ਜੀ। ਉਸ ਦੇ ਵਿੱਚ ਵੀ ਤੁਹਾਨੂੰ ਕਾਫੀ ਡਿਜ਼ਾਈਨ ਦਿਖਾਏ ਨੇ ਦੁਪੱਟਿਆਂ ਦੇ, ਉੱਥੋਂ ਵੀ ਤੁਸੀਂ ਦੇਖ ਸਕਦੇ ਆ। ਬਲੈਕ ਕਲਰ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਆ। ਇੱਕ ਵੀਡੀਓ ਦੇ ਵਿੱਚ ਦੁਪੱਟਿਆਂ ਦੀ ਕਲੈਕਸ਼ਨ ਨੂੰ ਲੈ ਕੇ ਆਉਣਾ ਕਾਫੀ ਥੋੜਾ ਪੋਸੀਬਲ ਨਹੀਂ ਆ, ਇਸ ਕਰਕੇ ਤੁਹਾਨੂੰ ਅਸੀਂ ਜਿਹੜੇ ਮੇਨ ਮੇਨ ਕੋਰਸ, ਜਿਵੇਂ ਕਿ ਇਸ ਤਰ੍ਹਾਂ ਤੁਹਾਨੂੰ ਬਲੈਕ ਕਲਰ ਦੇ ਵਿੱਚ ਇੱਕ ਦਿਖਾਤਾ, ਇੱਕ ਪਰਪਲ 'ਚ ਦਿਖਾਤਾ, ਪਰ ਬਲੈਕ ਕਲਰ ਦੇ ਵਿੱਚ ਤੁਹਾਨੂੰ ਕਾਫੀ ਕਲੈਕਸ਼ਨ ਮਿਲ ਜਾਏਗੀ। ਤੁਸੀਂ ਲਾਈਵ ਤੇ ਜਾ ਕੇ ਦੇਖ ਸਕਦੇ ਆ, ਜਿਹੜੀ ਰਾਤ ਨੂੰ ਆਈ ਸੀਗੀ ਨਾ ਲਾਈਵ ਸਾਡੀ, ਉਹਦੇ ਵਿੱਚ। ਅਗਲਾ ਦੇਖੋ, ਅਗਲੀ ਪ੍ਰਿੰਟਿੰਗ ਚੈੱਕ ਕਰੋ, ਠੀਕ ਹੈ। ਇਹ ਥੋੜੀ ਬਰਾਊਨ ਕਾਫੀ ਜੀ ਟਾਈਪ ਸ਼ੇਡ ਆ, ਨਾਲ ਲਾਈਟ ਪਿਸਤਾ ਟਾਈਪ ਦੀ ਸ਼ੇਡ ਦੇ ਨਾਲ ਆਏਗਾ ਕੰਟਰਾਸਟ। ਬਹੁਤ ਪਿਆਰੀ ਜੀ ਆਏਗੀ ਇਸ ਤਰ੍ਹਾਂ ਕਲਰਿੰਗ, ਬਹੁਤ ਸੋਹਣੇ ਕਲਰ ਨੇ। ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਮਿਲ ਜਾਣਗੀਆਂ। ਤੁਸੀਂ ਅਗਰ ਲਾਈਟ ਲੈਣਾ ਚਾਹੁੰਦੇ ਹੋ ਦੁਪੱਟਾ ਲਾਈਟ ਵੀ ਲੈ ਸਕਦੇ ਹੋ, ਤੇ ਜੇ ਤੁਸੀਂ ਡਾਰਕ ਲੈਣਾ ਚਾਹੁੰਦੇ ਹੋ ਡਾਰਕ ਵੀ ਲੈ ਸਕਦੇ ਹੋ, ਠੀਕ ਹੈ। ਦੇਖੋ ਇਹਦੀ ਪ੍ਰਿੰਟਿੰਗ, ਠੀਕ ਹੈ, ਬਹੁਤ ਪਿਆਰੀ ਪ੍ਰਿੰਟਿੰਗ ਆ, ਚੈੱਕ ਕਰਦੇ ਜਾਣਾ। ਲੈਮਨ ਸ਼ੇਡ ਆਏਗੀ ਤੇ ਉਹਦੇ ਉੱਪਰ ਪ੍ਰਿੰਟਿੰਗ ਚੈੱਕ ਕਰੋ, ਠੀਕ ਹੈ, ਬਹੁਤ ਸੋਹਣਾ ਪ੍ਰਿੰਟ। ਲੈਮਨ ਦੇ ਨਾਲ ਪਿੰਕ ਗਾਜਰੀ ਸ਼ੇਡ ਹੈ ਤੇ ਫਲਾਵਰਿੰਗ ਬਹੁਤ ਸੋਹਣੀ ਹੋਈ ਹੈ, ਬਾਰਡਰ ਲਾਈਨ ਬਹੁਤ ਸੋਹਣੀ ਹੋਈ ਹੈ। ਸੈਂਟਰ ਵਿੱਚ ਤੁਹਾਨੂੰ ਡਾਟਸ ਮਿਲ ਜਾਣਗੀਆਂ, ਸੈਂਟਰ ਵਿੱਚ ਡਾਟਸ ਮਿਲ ਜਾਣਗੀਆਂ, ਚੈੱਕ ਕਰਦੇ ਜਾਣਾ। ਮੰਚਲੀ ਬ੍ਰਾਂਡ ਹੋਏਗਾ, ਠੀਕ ਹੈ ਜੀ। ਦੁਪੱਟੇ ਵੀ ਸਾਡੀ ਸ਼ਾਪ ਤੇ ਤੁਹਾਨੂੰ ਬ੍ਰਾਂਡਡ ਹੀ ਮਿਲਣਗੇ, ਇਸੇ ਲਈ ਕਰਕੇ ਇਹਨਾਂ ਦਾ ਫੁੱਲ ਸਾਈਜ਼ ਹੁੰਦਾ ਹੈ। pure ਕੋਟਨ ਦੇ ਦੁਪੱਟੇ ਹੁੰਦੇ ਆ। ਤੁਸੀਂ ਈਜ਼ੀਲੀ ਜਿਹੜਾ ਹੈ ਆਪਾਂ ਘਰ ਦੇ ਵਿੱਚ ਜਿਸ ਤਰ੍ਹਾਂ ਕਿਚਨ ਦੇ ਵਿੱਚ ਯੂਜ਼ ਕਰਦੇ ਆ ਤੇ ਨਾਰਮਲ ਵੀ ਅਸੀਂ ਇਹਨਾਂ ਨੂੰ ਵਧੀਆ ਵੀ ਬਾਹਰ ਅੰਦਰ ਵੀ ਪਾ ਕੇ ਜਾ ਸਕਦੇ ਆ, ਠੀਕ ਹੈ ਜੀ, ਲੈ ਕੇ ਜਾ ਸਕਦੇ ਆ। ਅਗਲਾ ਆ ਗਿਆ ਪਰਪਲ ਦੇ ਨਾਲ ਫਿਰ ਤੋਂ ਆ ਗਈ ਆ ਬਲੂ ਗ੍ਰੇ ਸ਼ੇਡ। ਦੇਖਦੇ ਜਾਓ ਤੁਸੀਂ ਪ੍ਰਿੰਟ ਬਹੁਤ ਸੋਹਣੇ, ਫਲਾਵਰਿੰਗ ਵੀ ਆਏਗੀ, ਥੋੜੀ ਜਿਹੀ ਜਿਓਮੈਟ੍ਰੀਕਲ ਪ੍ਰਿੰਟ ਵੀ ਆਏਗਾ। ਕਲਰ ਤੁਸੀਂ ਦੇਖਦੇ ਜਾਓ। ਇਹ ਫਿਰ ਤੋਂ ਆ ਗਿਆ ਥੋੜਾ ਜਿਹਾ ਵਾਇਲਟ ਟਾਈਪ ਸ਼ੇਡ, ਥੋੜੀ ਜਿਹੀ ਵਾਈਨ ਕਲਰ ਟਾਈਪ ਆ ਗਿਆ, ਠੀਕ ਹੈ। ਇਸ ਦੇ ਵਿੱਚ ਦੂਸਰਾ ਕਲਰ ਦੇਖ ਲਓ, ਇਹ ਆਇਆ ਗ੍ਰੀਨ ਕਲਰ ਦੂਸਰਾ, ਠੀਕ ਹੈ, ਚੈੱਕ ਕਰਦੇ ਜਾਣਾ। ਅਗਲਾ ਆ ਗਿਆ ਪਿੰਕ ਕਲਰ, ਪਿੰਕ ਦੇ ਨਾਲ ਬਲੂ ਸ਼ੇਡ ਆਏਗੀ, ਜਿਹੜਾ ਸਭ ਤੋਂ ਪਹਿਲੇ ਦੁਪੱਟਾ ਦਿਖਾਇਆ ਉਸ ਦੇ ਵਿੱਚ ਆ ਗਈ ਇਹ ਦੂਸਰੀ ਸ਼ੇਡ, ਠੀਕ ਹੈ ਜੀ, ਚੈੱਕ ਕਰਦੇ ਜਾਣਾ। ਪਿੰਕ ਆ, ਪਿੰਕ ਬੇਬੀ ਪਿੰਕ ਕਲਰ ਆਏਗਾ, ਬਹੁਤ ਪਿਆਰਾ, ਉਹਦੇ ਉੱਪਰ ਬਲੂ ਕਲਰ, ਥੋੜੀ ਗ੍ਰੀਨ ਸ਼ੇਡ ਦੀ ਜਿਹੜੀ ਆ ਉਹ ਲੀਵਸ ਦਾ ਆਏਗਾ ਪ੍ਰਿੰਟ। ਇਹ ਬਾਰਡਰ ਲਾਈਨ ਆਏਗੀ ਬਲੂ ਵਾਈਟ ਦੇ ਨਾਲ, ਠੀਕ ਹੈ ਜੀ। ਅੱਗੇ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਦੁਪੱਟਾ ਇਹ ਵੀ। ਇਹ ਵੀ ਗ੍ਰੇ ਦੇ ਨਾਲ ਤੁਹਾਨੂੰ ਗ੍ਰੀਨ ਮਹਿੰਦੀਆ ਜੀ ਸ਼ੇਡ ਮਿਲੇਗੀ, ਬਹੁਤ ਪਿਆਰੀ ਪ੍ਰਿੰਟਿੰਗ ਆਏਗੀ, ਬਾਰਡਰ ਲਾਈਨ ਬਹੁਤ ਸੋਹਣੀ ਬਣੀ ਹੈ, ਜਿਓਮੈਟ੍ਰੀਕਲ ਜਿਹਾ ਡਿਜ਼ਾਈਨ ਬਣਿਆ ਹੋਇਆ ਹੈ। ਇਹ ਆ ਜਾਏਗੀ ਇਸ ਦੀ ਬਾਰਡਰ ਲਾਈਨ, ਠੀਕ ਹੈ ਜੀ। ਚੈੱਕ ਕਰਦੇ ਜਾਓ ਤੁਸੀਂ ਅੱਜ ਦੇ ਕਲਰ, ਅੱਜ ਦੇ ਜਿਹੜੇ ਦੁਪੱਟਿਆਂ ਦੀ ਹੀ ਵੀਡੀਓ ਆਏਗੀ ਇਹ ਵਾਲੀ। ਦੁਪੱਟੇ ਹੀ ਦੁਪੱਟੇ ਆ, ਰੰਗ ਬਰੰਗੇ, ਬਹੁਤ ਪਿਆਰੇ, ਠੀਕ ਹੈ। ਤੇ ਅਸੀਂ ਸਟਾਲ ਦੀ ਵੀ ਵੀਡੀਓ ਲੈ ਕੇ ਆਵਾਂਗੇ ਬਹੁਤ ਜਲਦ, ਕਾਫੀ ਕੁਆਂਟੀਟੀ ਦੇ ਵਿੱਚ ਸਟਾਲਸ ਵੀ ਨੇ ਸਾਡੇ ਤੋਂ, ਠੀਕ ਹੈ, ਉਹ ਵੀ ਲੈ ਕੇ ਆਵਾਂਗੇ। ਤੇ ਇਹ ਵਾਲੇ ਦੁਪੱਟਿਆਂ ਦਾ ਰੇਟ ਜਿਹੜਾ ਹੈ, ਤੁਹਾਨੂੰ ਚਾਰ ਦੁਪੱਟੇ ਜਿਹੜੇ ਆ ਆਰਡਰ ਕਰਨੇ ਪੈਣਗੇ, ਠੀਕ ਹੈ ਜੀ। ਤੁਸੀਂ ਚਾਰ ਦੁਪੱਟੇ ਆਰਡਰ ਕਰਨੇ ਆ ਤੇ ਸਿਰਫ ਚਾਰ ਸੌ ਪਚਾਨਵੇਂ ਦੇ ਵਿੱਚ, ਕੋਈ ਐਨੀ ਤੁਹਾਨੂੰ ਸ਼ਿਪਿੰਗ ਦਾ ਚਾਰਜ ਨਹੀਂ ਪੇ ਕਰਨਾ ਪਏਗਾ। ਚਾਰ ਸੌ ਪਚਾਨਵੇਂ ਦੇ ਵਿੱਚ ਦੁਪੱਟੇ ਤੁਹਾਡੇ ਕੋਲ ਪਹੁੰਚਣਗੇ। ਤੁਸੀਂ ਆਪਣੇ ਲਈ ਲੈ ਸਕਦੇ ਆ, ਆਪਣੇ ਮਦਰ ਨਾਲ ਰਲ ਕੇ, ਜਿਵੇਂ ਆਂਢ ਗੁਆਂਢ ਨਾਲ ਰਲ ਕੇ ਮਤਲਬ ਆਪਾਂ ਸ਼ਾਪਿੰਗ ਕਰ ਲਈਦੀ ਆ, ਐਵੇਂ ਵੀ ਲੈ ਸਕਦੇ ਆ। ਘਰ ਨਨਾਣ ਭਰਜਾਈ ਜਿਹੜੀਆਂ ਉਹ ਇਕੱਠੀਆਂ ਲੈ ਸਕਦੀਆਂ, ਭੈਣਾਂ ਭੈਣਾਂ ਜਿਹੜੀਆਂ ਆਪਸ ਵਿੱਚ ਲੈ ਸਕਦੀਆਂ, ਠੀਕ ਹੈ ਜੀ। ਚੈੱਕ ਕਰਦੇ ਜਾਓ, ਚਾਰ ਦੁਪੱਟੇ ਤੇ ਚਾਰ ਸੌ ਪਚਾਨਵੇਂ, no any extra charge of shipping, ਠੀਕ ਹੈ ਜੀ। ਅਗਰ ਤੁਸੀਂ ਇੱਕ ਦੁਪੱਟਾ ਦੋ ਦੁਪੱਟੇ ਲੈਂਦੇ ਹੋ, ਉਹ ਤੁਹਾਨੂੰ ਕਾਫੀ ਮਹਿੰਗਾ ਪੈ ਜਾਏਗਾ, ਕਿਉਂਕਿ ਉੱਤੇ ਸ਼ਿਪਿੰਗ ਦਾ ਚਾਰਜ ਹੀ ਲੱਗ ਜਾਣਾ ਹੈ।
ਤੇ ਉਹ ਤੁਹਾਨੂੰ ਮਹਿੰਗਾ ਪਏਗਾ, ਠੀਕ ਹੈ ਜੀ। ਇਸ ਕਰਕੇ ਅਸੀਂ ਚਾਰ ਦੁਪੱਟਿਆਂ ਦਾ ਰੱਖਿਆ ਹੈ ਕਿ ਤੁਹਾਨੂੰ ਦੁਪੱਟਿਆਂ ਤੇ ਇੰਨਾ ਸ਼ਿਪਿੰਗ ਨਾ ਦੇਣੀ ਪਏ, ਠੀਕ ਹੈ ਜੀ। ਚੈੱਕ ਕਰਦੇ ਹਾਂ। ਅਗਲਾ ਆ ਗਿਆ ਗਾਜਰੀ ਕਲਰ, ਬਹੁਤ ਸੋਹਣੀ ਪ੍ਰਿੰਟਿੰਗ ਆ, ਫਲਾਵਰਸ ਵੀ ਨੇ, ਲਾਈਨਸ ਵੀ ਨੇ, ਬਾਰਡਰ ਲਾਈਨ ਵੀ ਆ, ਸਾਰੇ ਹੀ ਤੁਹਾਨੂੰ ਦੁਪੱਟੇ ਜਿਹੜੇ ਉਹ ਬਾਰਡਰ ਲਾਈਨ ਵਾਲੇ ਮਿਲਦੇ ਪਏ ਆ, ਠੀਕ ਹੈ ਜੀ। ਚੈੱਕ ਕਰਦੇ ਜਾਓ, ਬਹੁਤ ਸੋਹਣੀ ਜੀ ਆਏਗੀ ਪ੍ਰਿੰਟਿੰਗ, ਠੀਕ ਹੈ। ਅਗਲੇ ਕਲਰ ਤੁਸੀਂ ਦੇਖਦੇ ਜਾਓ, ਇਹ ਤੁਹਾਨੂੰ ਜਿਹੜਾ ਮੈਜੈਂਟਾ ਰਾਣੀ ਜਿਹਾ ਸ਼ੇਡ ਪਰਪਲ ਜਿਹਾ ਦਿਖਾਇਆ ਸੀਗਾ, ਉਹਦੇ ਵਿੱਚ ਇਹ ਕਲਰ ਆ ਗਏ, ਠੀਕ ਹੈ। ਚੈੱਕ ਕਰਦੇ ਜਾਓ, ਬਹੁਤ ਪਿਆਰੀਆਂ ਸ਼ੇਡਸ ਨੇ। ਹਰ ਇੱਕ ਕਲਰ ਜਿਹੜਾ ਇਸ ਵੀਡੀਓ ਦੇ ਵਿੱਚ ਹੋਏਗਾ ਤੁਸੀਂ ਚੈੱਕ ਕਰਦੇ ਜਾਣਾ ਹੈ, ਬਹੁਤ ਪਿਆਰੀ ਸ਼ੇਡ ਆਏਗੀ, ਠੀਕ ਹੈ। ਇਹ ਵਾਲੇ ਕਲਰ ਹੋ ਗਏ ਤੇ ਜਿਹੜਾ ਮੈਂ ਖੋਲਿਆ ਇਸ ਦੇ ਵਿੱਚ ਇੱਕ ਆ ਵੀ ਕਲਰ ਆ ਜਾਏਗਾ, ਚੈੱਕ ਕਰੋ, ਬਹੁਤ ਸੋਹਣਾ ਕਲਰ, ਬਹੁਤ ਸੋਹਣੀ ਪ੍ਰਿੰਟਿੰਗ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ, ਇਹਦਾ ਫੈਬਰਿਕ ਬਹੁਤ ਵਧੀਆ ਹੁੰਦਾ ਹੈ, ਠੀਕ ਹੈ ਜੀ। ਜਿੰਨਾ ਮਰਜ਼ੀ ਅਸੀਂ ਇਹਨੂੰ ਵਾਸ਼ ਕਰਦੇ ਆ ਨਾ, ਕਲਰ ਵਾਈਜ਼ ਜਿਹੜੀ ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ। ਇਹ ਪਰਪਲ ਦੇ ਵਿੱਚ ਦੇਖੋ ਕਿੰਨੇ ਕਲਰ ਆਏ ਨੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਜਿਹੜਾ ਵਾ ਦੁਪੱਟਾ ਆਰਡਰ ਕਰ ਸਕਦੇ ਆ। ਮਿਨੀਮਮ ਤੁਹਾਨੂੰ ਚਾਰ ਦੁਪੱਟਿਆਂ ਦਾ ਆਰਡਰ ਦੇਣਾ ਪਏਗਾ। ਚਾਰ ਦੁਪੱਟੇ ਸਿਰਫ ਚਾਰ ਸੌ ਪਚਾਨਵੇਂ ਦੇ ਮਿਲ ਜਾਣਗੇ, ਕੋਈ ਵੀ ਐਕਸਟਰਾ ਤੋਂ ਸ਼ਿਪਿੰਗ ਦਾ ਚਾਰਜ ਨਹੀਂ ਪੇ ਕਰਨਾ ਪਏਗਾ। ਅਗਰ ਤੁਸੀਂ ਸਾਡੇ ਕੋਲੋਂ ਕੋਈ ਸੂਟ ਨਾਲ ਆਰਡਰ ਕਰਦੇ ਆ, ਫਿਰ ਤੁਸੀਂ ਇੱਕ ਦੁਪੱਟਾ ਦੋ ਦੁਪੱਟੇ ਵੀ ਲੈ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਸਾਡੀ ਵੀਡੀਓ ਦੇ ਵਿੱਚੋਂ ਦੇਖ ਕੇ ਪਲੇਨ ਸੂਟ, ਜਿਸ ਤਰ੍ਹਾਂ ਪ੍ਰਿੰਟ ਸੂਟ ਹੋ ਗਿਆ, ਠੀਕ ਹੈ, ਐਮਬ੍ਰੋਇਡਰੀ ਵਾਲੇ ਸੂਟ ਹੋ ਗਿਆ, ਉਹ ਵਾਲੇ ਸੂਟ ਵੀ ਨਾਲ ਆਰਡਰ ਕਰਦੇ ਆ, ਫਿਰ ਤੁਸੀਂ ਦੁਪੱਟੇ ਜਿੰਨੇ ਮਰਜ਼ੀ ਲਓ, ਠੀਕ ਹੈ। ਮਿਨੀਮਮ ਤੁਸੀਂ ਇੱਕ ਦੁਪੱਟਾ ਵੀ ਲੈ ਸਕਦੇ ਆ ਸੂਟ ਦੇ ਨਾਲ ਅਗਰ ਲੈਣਾ। ਚੈੱਕ ਕਰਦੇ ਜਾਓ, ਬਹੁਤ ਪਿਆਰੀ ਜੀ ਕਲੈਕਸ਼ਨ, ਬਹੁਤ ਸੋਹਣੀ, ਠੀਕ ਹੈ। ਇਸ ਦੇ ਵਿੱਚ ਵੀ ਕਲਰ ਦੇਖ ਲਓ ਤੁਸੀਂ, ਬਹੁਤ ਪਿਆਰੀਆਂ ਕਲਰਿੰਗ ਹੈ। ਤੇ ਇਹ ਸਾਰੇ ਡਿਜ਼ਾਈਨ ਪਹਿਲੇ ਖੋਲੇ ਸੀਗੇ, ਪਰ ਇੱਕ ਵਾਰ ਤੁਹਾਨੂੰ ਇਹਨਾਂ ਦੇ ਵਿੱਚ ਜਿੰਨੇ ਵੀ ਕਲਰ ਆ ਰਹੇ ਨੇ ਇਹ ਦਿਖਾ ਦਿੰਦੇ ਹਾਂ, ਠੀਕ ਹੈ। ਇਸ ਐਕਚੁਅਲੀ ਦੁਪੱਟੇ ਜਿਹੜੇ ਆ ਉਹ ਕਾਫੀ ਹੁੰਦੇ ਆ ਕੁਆਂਟੀਟੀ ਦੇ ਵਿੱਚ, ਤੇ ਇਹ ਤੁਹਾਨੂੰ ਸਿਰਫ ਅਸੀਂ ਦਸ ਵੀਹ ਪਰਸੈਂਟ ਹੀ ਆਪਣਾ ਫੈਬਰਿਕ ਦਿਖਾ ਰਹੇ ਹਾਂ ਦੁਪੱਟਿਆਂ ਦਾ, ਤੇ ਤੁਸੀਂ ਇਹਨਾਂ ਨੂੰ ਆਰਡਰ ਪਲੇਸ ਕਰ ਸਕਦੇ ਆ ਜਿਹੜਾ ਵੀ ਤੁਹਾਨੂੰ ਪਸੰਦ ਹੁੰਦਾ, ਠੀਕ ਹੈ। ਇਹ ਬਲੈਕ ਦੇ ਵਿੱਚ ਪਹਿਲੇ ਜਿਹੜਾ ਥੋੜਾ ਜਿਹਾ ਸਕੁਅਰ ਟਾਈਪ ਖੋਲਿਆ ਸੀਗਾ ਉਹਦੇ ਨਾਲ ਰਿਲੇਟਡ ਦੇਖੋ, ਵਾਈਟ ਬਲੈਕ ਦਾ ਕੰਬੀਨੇਸ਼ਨ ਹੈ, ਤੇ ਦੁਪੱਟੇ ਦੀ ਤੁਸੀਂ ਦੇਖ ਸਕਦੇ ਆ ਕਿੰਨੀ ਪਿਆਰੀ ਲੁੱਕ ਆਏਗੀ, ਠੀਕ ਹੈ। ਇਹ ਥੋੜਾ ਜਿਓਮੈਟ੍ਰੀਕਲ ਡਿਜ਼ਾਈਨ ਆਏਗਾ ਤੇ ਇਹ ਆਏਗਾ ਬਰਡਸ ਵਾਲਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਆਏਗਾ ਇਹ ਵੀ ਬਰਡਸ ਵਾਲਾ, ਠੀਕ ਹੈ ਜੀ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਸਾਡਾ ਬੁਕਿੰਗ ਨੰਬਰ ਹੈ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਆ ਤੇ ਘੱਟੋ ਘੱਟ ਤੁਸੀਂ ਜਿਹੜੇ ਉਹ ਪੰਜ ਛੇ ਦੁਪੱਟਿਆਂ ਦੀ ਫੋਟੋ ਸਾਨੂੰ ਪਾ ਦੇਣੀ ਹੈ, ਤੇ ਜਿਹੜਾ ਅਵੇਲੇਬਲ ਹੋਏਗਾ ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ। ਮਿਨੀਮਮ ਚਾਰ ਦੁਪੱਟਿਆਂ ਦਾ ਤੁਸੀਂ ਆਰਡਰ ਦਓਗੇ ਤੇ ਸ਼ਿਪਿੰਗ ਜਿਹੜਾ ਫਿਰ ਤੁਹਾਨੂੰ ਕੋਈ ਵੀ ਐਕਸਟਰਾ ਤੋਂ ਨਹੀਂ ਲੱਗੇਗੀ। ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਸਾਡਾ ਬੁਕਿੰਗ ਨੰਬਰ ਹੈ ਤੇ ਇਸ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ 31 May ਹੈ, ਲਾਸਟ ਡੇ ਆਫ ਮਈ, ਤੇ ਕੱਲ ਤੁਸੀਂ ਲਾਈਵ ਤੇ ਜ਼ਰੂਰ ਆਉਣਾ ਹੈ ਸਾਰਿਆਂ ਨੇ, ਕਿਉਂਕਿ ਕੱਲ ਅਸੀਂ ਤਿੰਨ ਸੂਟਾਂ ਦਾ ਗਿਫਟ ਕੱਢਣਾ ਹੈ ਆਪਣੀ ਲਾਈਵ ਦੇ ਉੱਪਰ, ਠੀਕ ਹੈ। ਤੇ ਲਾਈਵ ਤੇ ਤੁਸੀਂ ਜ਼ਰੂਰ ਜੁਆਇਨ ਹੋਣਾ ਹੈ ਰਾਤ ਨੂੰ ਨੌ ਵਜੇ।
ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਹੈ, ਲਾਈਕ ਕਰਨਾ ਹੈ ਤੇ ਨਾਲ ਸ਼ੇਅਰ ਜਰੂਰ ਕਰਿਆ ਕਰੋ। ਵੀਡੀਓ ਤੇ ਤੁਸੀਂ ਕਮੈਂਟ ਜਰੂਰ ਕਰਕੇ ਜਾਇਆ ਕਰੋ, ਕਿਉਂਕਿ ਅਸੀਂ ਹਰ ਮੰਥ ਦੇ ਲਾਸਟ ਵਿੱਚ ਉਹ ਵਾਲੇ ਵਿਊਅਰਸ ਨੂੰ ਗਿਫਟ ਦਿੰਨੇ ਆ ਜਿਹੜੇ ਸਾਡੀ ਲੌਂਗ ਵੀਡੀਓ ਕਮੈਂਟ ਕਰਦੇ ਨੇ ਤੇ ਸ਼ੇਅਰ ਕਰਦੇ ਨੇ। ਠੀਕ ਹੈ ਜੀ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।